ਬੇहद ਮੰਦ ਭਾਗੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਕਿ ਟਰੈਕਟਰ ਤੇ ਚੜ ਕੇ ਤਿੰਨ ਬੱਚਿਆਂ ਨੂੰ ਤਿੰਨ ਸਕੇ ਭਰਾਵਾਂ ਨੂੰ ਖੇਡਣਾ ਬਹੁਤ ਪਾਰਾ ਪੈ ਗਿਆ। ਮਾਮਲਾ ਕਾਦਿਆਂ ਦੇ ਪਿੰਡ ਖਾਰਾ ਦੇ ਡੇਰੇ ਤੋਂ ਸਾਹਮਣੇ ਆ ਰਿਹਾ ਹੈ ਜਿੱਥੇ ਟੂੜੀ ਟੋਣ ਵਾਲਾ ਇੱਕ ਟਰੈਕਟਰ ਸੜਕ ਤੇ ਖੜਾ ਹੋਇਆ ਸੀ। ਡੇਰੇ ਦੇ ਹੀ ਰਹਿੰਦੇ ਇੱਕ ਪਰਿਵਾਰ ਦੇ ਤਿੰਨ ਬੱਚੇ ਤਿੰਨ ਸਕੇ ਭਰਾ ਜੋ ਕਿ ਟਰੈਕਟਰ ਤੇ ਚੜ ਕੇ ਖੇਡਣ ਲੱਗ ਪੈਂਦੇ ਨੇ ਬੱਚਿਆਂ ਵੱਲੋਂ ਟਰੈਕਟਰ ਦਾ ਸੈਲਫ ਦਬਾ ਦਿੱਤਾ ਜਾਂਦਾ ਉਸ ਨੂੰ ਸਟਾਰਟ ਕਰ ਦਿੱਤਾ ਜਾਂਦਾ ਜਿਵੇਂ ਹੀ ਟਰੈਕਟਰ ਸਟਾਰਟ ਹੁੰਦਾ ਉਹ ਪਲਟ ਜਾਂਦਾ ਜਿਸ ਕਰਕੇ ਤਿੰਨੇ ਬੱਚੇ ਟਰੈਕਟਰ ਹੇਠਾਂ ਆ ਜਾਂਦੇ ਨੇ ਦੱਸਿਆ ਜਾ ਰਿਹਾ ਹੈ ਕਿ ਇਸ ਹਾਦਸੇ ਦੇ ਵਿੱਚ ਇੱਕ ਬੱਚੇ ਦੀ ਮੌਤ ਹੋ ਗਈ ਹੈ ਤੇ ਦੋ ਗੰਭੀਰ ਜ਼ਖਮੀ ਹੋਏ ਨੇ ਬੱਚਿਆਂ ਦੀ ਉਮਰ 5 ਸਾਲ 8 ਸਾਲ ਤੇ 9 ਸਾਲ ਦੱਸੀ ਜਾ ਰਹੀ ਹੈ ਉੱਥੇ ਹੀ ਦੂਜੇ ਪਾਸੇ ਜਾਣਕਾਰੀ ਦਿੰਦਿਆਂ ਬੱਚਿਆਂ ਦੀ ਮਾਂ ਸੋਨੀਆ ਤੇ ਮਾਮਾ ਰਸ਼ਪਾਲ ਸਿੰਘ ਨੇ ਦੱਸਿਆ ਕਿ ਉਹ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਨ ਦੇ ਲਈ ਗਏ ਹੋਏ ਸਨ ਤਾਂ ਉਹਨਾਂ ਨੂੰ ਕਿਸੇ ਨੇ ਦੱਸਿਆ ਕਿ ਉਹਨਾਂ ਦੇ ਬੱਚੇ ਟਰੈਕਟਰ ਹੇਠਾਂ ਆ ਗਏ ਨੇ ਜਦੋਂ ਉਹਨਾਂ ਆ ਕੇ ਵੇਖਿਆ ਤਾਂ ਦੋ ਬੱਚੇ ਗੰਭੀਰ ਜ਼ਖਮੀ ਸਨ ਤੇ ਤੀਜਾ ਬੇਟਾ ਕਿਤੇ ਦਿਖ ਨਹੀਂ ਰਿਹਾ ਸੀ ਜਦੋਂ ਟਰੈਕਟਰ ਨੂੰ ਚੁੱਕਿਆ ਗਿਆ ਤਾਂ ਤੀਜਾ ਬੇਟਾ ਜੋ ਕਿ 8 ਸਾਲਾਂ ਦਾ ਸੀ ਜਿਸ ਦਾ ਨਾਮ ਸਾਗਰ ਸੀ ਉਹ ਟਰੈਕਟਰ ਦੇ ਹੇਠਾਂ ਦੱਬਿਆ ਹੋਇਆ ਸੀ ਤੇ ਦੱਸਿਆ ਜਾ ਰਿਹਾ ਕਿ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ ਉੱਥੇ ਦੂਜੇ ਪਾਸੇ ਟਰੈਕਟਰ ਮਾਲਕ ਬੱਚਿਆਂ ਨੂੰ ਹਸਪਤਾਲ ਪਹੁੰਚਾਉਣ ਦੀ ਬਜਾਏ ਆਪਣਾ ਟਰੈਕਟਰ ਲੈ ਕੇ ਉੱਥੋਂ ਫਰਾਰ ਹੋ ਗਿਆ ਵੱਤੀ ਅਨੁਪਤਾ ਨਹੀਂ ਭਾਜੀ ਟਰੈਕਟਰ ਤੇ ਮਤਲਬ ਕੀ ਕਹਿੰਦੇ ਕਿ ਦੇਖ ਗਏ ਮੈਨੂੰ ਤਾਂ ਘਰ ਨਹੀਂ ਨਾ ਮੈਂ ਨਾ ਮੇਰਾ ਘਰ ਵਾਲਾ ਘਰ ਸੀਗੇ ਤੇ ਜਦੋਂ ਮੈਂ ਦੇਖੇ ਜਦੋਂ ਮੈਨੂੰ ਸੁਣਾ ਗਿਆ ਉਹ ਤਿੰਨੇ ਬੱਚੇ ਥੱਲੇ ਇੱਕ ਨੂੰ ਤੇ ਦੋਵਾਂ ਨੂੰ ਤਾਂ ਮੈਂ ਚਲੋ ਸਾਂਭ ਲਿਆ ਜਿੰਨਾ ਜ਼ਖਮੀ ਹੋਏ ਹੀ ਜਾਦੇ ਤੇ ਜਿਹੜਾ ਤੀਜਾ ਹੀ ਉਹ ਕਹਿੰਦੇ ਹੈ ਹੀ ਨਹੀਂ ਥੱਲੇ ਉਹ ਜਦੋਂ ਥੱਲੇੋਂ ਕੱਢਿਆ ਤੇ ਉਹਦੇ ਨਾਲ ਸਾਂਚੋ ਵੀ ਖੂਨ ਕੰਨਾਂ ਚੋਂ ਵੀ ਖੂਨ ਤੇ ਮੂੰਹ ਚੋਂ ਵੀ ਖੂਨ ਆਉਂਦਾ ਪਿਆ ਸੀ ਉਹ ਤਾਂ ਮੌਕੇ ਤੇ ਜਿੱਦਾਂ ਪੂਰਾ ਹੋ ਗਿਆ ਮੈਨੂੰ ਪਹਿਲੇ ਸੋਚ ਗਈ ਸੀ ਕਿ ਮੇਰਾ ਮੁੰਡਾ ਪੂਰਾ ਹੋ ਗਿਆ ਪਰ ਇਹ ਫਿਰ ਵੀ ਕਹਿੰਦੇ ਪਾਟੀ ਤੇ ਹਸਪੀਟਲ ਖੜਨਾ ਖੜਿਆ ਇੱਕ 9 ਸਾਲ ਦਾ ਇੱਕ 5 ਸਾਲ ਦਾ ਜਿਹਦਾ ਚੂਲਾ ਟੁੱਟਾ ਆ ਉਹ ਜਿਹਦਾ ਨਾਮ ਕੀ ਉਹ ਦਾ ਸਾਗਰ ਨਾਮ ਹੈ ਤੇ ਤੁਹਾਨੂੰ ਮਿਲਣਾ ਸੀ ਲੱਕ ਇੱਥੇ ਤੁਸੀਂ ਰਹਿੰਦੇ ਕਿੱਥੇ ਹੋ ਅਸੀਂ ਰਹਿੰਦੇ ਉੱਚੇ ਠਿਕਰੀਵਾਲ ਆ ਅਸੀਂ ਇੱਥੇ ਤਾਂ ਆ ਰਹਿੰਨੇ ਕਿ ਸਾਡਾ ਉਧਰ ਜੇ ਮਕਾਨ ਨਹੀਂ ਬਣਿਆ ਸੀ ਉਦਾਂ ਹੀ ਰਹਿੰਦੇ ਪਏ ਇੱਥੇ ਹਜ ਡੇਰੇ ਤੇ ਹਾਂਜੀ ਕਿ ਕਿਸੇ ਕਰਾਇ ਤੇ ਰਹਿੰਦੇ ਪਏ ਜਾਂ ਉਦਾਂ ਹੀ ਨਹੀਂ ਉਦਾਂ ਹੀ ਰਹਿੰਨੇ ਹਜੇ ਤੇ ਕਿਰਾਇਆ ਨਹੀਂ ਲੈਂਦੇ ਉਹ ਚੰਗੇ ਨੇ ਬੰਦੇ ਦੀ ਪਛਾਣ ਹੋਈ ਕਿ ਐਕਸੀਡੈਂਟ ਉਹ ਸਾਰੇ ਜਾਣੇ ਚੰਗੇ ਭਲੇ ਵਾਕ ਉਹ ਵੀ ਸੀਗੇ ਤਾਂ ਕਹਿੰਦੇ ਵੀ ਕਹਿੰਦੇ ਅਸੀਂ ਬੱਚਿਆਂ ਨੂੰ ਮਤਲਬ ਕੀ ਕਿਆ ਨਾ ਚੜੋ ਪਰ ਫਿਰ ਵੀ ਕਹਿੰਦੇ ਬੱਚੇ ਚੜ ਗਏ ਬਹੁਤ ਬੱਚਿਆਂ ਦਾ ਇੱਕਸੂਰ ਕੱਢਦੇ ਆਪਣਾ ਨਹੀਂ ਮੰਨਦੇ ਹੋ ਤੁਹਾਨੂੰ ਪਤਾ ਬੱਚਾ 8 ਸਾਲ ਦਾ ਟਰੈਕਟਰ ਚਲਾ ਸਕਦਾ ਹੈ ਬੱਲੇ ਕਿੱਥੋਂ ਦੇ ਆ ਬੱਲੇ ਭਗਤਪੁਰੇ ਦੇ ਆ ਨਾ ਤਾਂ ਪਤਾ ਨਾ ਪਤਾ ਨਹੀਂ ਸਰਪੰਚ ਕਹਿੰਦੇ ਭਗਤਪੁਰੇ ਦਾ ਸਰਪੰਚ ਮੈਂ ਸਰਪੰਚ ਉਹ ਹੀ ਆ ਕਿਤਾ ਬੱਚਿਆਂ ਨੂੰ ਜ਼ਖਮੀ ਕੀਤਾ ਹੋਰ ਪਿੱਛ ਪੂਰਾ ਹੋ ਗਿਆ ਕੀ ਮੰਗ ਕਰਦੇ ਮੰਗ ਭਾਜੀ ਮੇਰੀ ਇਹੋ ਮੇਰਾ ਬੱਚਾ ਚਾਹੇ ਮੋੜ ਦੇਣ ਬੱਚਾ ਮੋੜ ਦੇਣ ਮੇਰਾ ਜਿਆ ਹੋਣੀ ਚਾਹੀਦਾ ਉਹ ਨਹੀਂ ਚਾਹੀਦੀ ਮੇਰਾ ਬੱਚਾ ਮੋੜ ਦੇਣ ਏਡੀ ਔਕਲ ਤੁਹਾਨੂੰ ਪਤਾ ਬੱਚੇ ਪਾਲੀ ਦੇ ਸੋਕੇ ਪਾਲੀ ਦੇ ਬੱਚੇ ਪੁਲਸ ਆਈ ਸੀ ਮੁਕੇ ਤੇ ਹਾਂਜੀ ਆਈ ਸੀ ਪੁਲਸ ਟਰੈਕਟਰ ਲੈ ਕੇ ਗਈ ਇਹ ਤੇ ਉਹ ਨਹੀਂ ਪੁਲਸ ਦੇ ਆਉਣ ਤੋਂ ਪਹਿਲਾਂ ਜਦੋਂ ਪੁਲਸ ਇੱਥੇ ਆਈ ਉਹ ਤੋਂ ਪਹਿਲਾਂ ਟਰੈਕਟਰ ਟਰਾਲੀ ਲੈ ਕੇ ਹੀ ਕੱਢ ਕੇ ਆ ਆ ਕਿਹਦਾ ਟਰੈਕਟਰ ਇਹ ਉਹਨਾਂ ਦਾ ਹੀ ਹੈ ਵੀ ਟਰਾਲੀ ਉਹਨਾਂ ਦੀ ਹੈ ਟਰਾਲੀ ਉਹਨਾਂ ਦੀ ਹਾਂਜੀ ਤੇ ਤੇ ਇੱਥੇ ਕਿੱਥੇ ਭੱਜ ਗਏ ਇਹ ਇੱਥੇ ਜੰਗੀ ਰਹਿੰਦੇ ਤੇ ਬੂਵੇ ਵੀ ਖੁੱਲੇ ਉੱਧੇ ਛੱਡ ਗਏ ਸਾਡੇ ਅਰਸ਼ਪਾਲ ਸਿੰਘ ਕੀ ਲੱਗਦੇ ਤੇਰੇ ਮੇਰਾ ਆਪਣੇ ਵਾਲਾ ਗਾੜੀ ਕੀ ਕਹਿਣਾ ਚਾਹਦੇ ਇਨਾਂ ਦਾ ਐਕਸੀਡੈਂਟ ਇਨਾਂ ਨੇ ਕੀਤਾ ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਇਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਵੇ ਕਿ ਮੇਰੀ ਭੈਣ ਧੰਨ ਬਰਾਗੇ ਕੰਮ ਕਰਕੇ ਗੁਜ਼ਾਰਾ ਕਰਦੇ ਮੇਰੇ ਭਾਜੀ ਨੂੰ ਗੁਜ਼ਾਰਾ ਕਰਦੇ ਇਨਾਂ ਨੂੰ ਇਹ ਪੁਲਸਾਂ ਤੋਂ ਪਹਿਲਾਂ ਟਰੈਕਟਰ ਲੈ ਕੇ ਟਰੈਕਟਰ ਟਰਾਲੀ ਇਨਾਂ ਦਾ ਫਰਜ਼ ਨਹੀਂ ਸੀ ਇਹ ਕੰਮ ਕਰਨ ਦਾ ਇਨਾਂ ਨੂੰ ਵਾਤ ਵਾਤ ਸਜ਼ਾ ਹੋਵੇ ਟਰਾਲੀ ਕਬਤੇ ਲਈ ਹਾਂ ਜੀ ਬਖਾ ਤੇ ਮੰਗਤੀ ਨੂੰ ਕੱਪੀ ਮੰਗ ਉਹਨਾਂ ਨੂੰ ਵਾਤ ਵਾਤ ਸਜ਼ਾ ਹੋਵੇ ਕੱਲ ਚਾਰ 4:30 ਵਜੇ ਦੇ ਕਰੀਬ ਮੈਨੂੰ ਫੋਨ ਆਇਆ ਬਹੁਤ ਪਰੇ ਦਾ ਕਿ ਖਾਰਾ ਪਿੰਡ ਤੋਂ ਜਿਹੜੀ ਟਿਕਰੀ ਵੱਲੋਂ ਛੜਕ ਜਾਂਦੀ ਹੈ ਤੇ ਟਰੈਕਟਰ ਦੇ ਹੇਠਾਂ ਤਿੰਨ ਬੱਚੇ ਸੀਗੇ ਛੋਟੇ ਛੋਟੇ ਇੱਕ 10 ਸਾਲ ਦਾ ਇੱਕ 7 ਸਾਲ ਦਾ ਤੇ ਇੱਕ 6 ਸਾਲ ਦਾ ਜਿਹੜੇ ਕਿ ਟਰੈਕਟਰ ਜਿਹੜਾ ਵਾ ਉਹਦੇ ਉੱਤੇ ਬੈਠੇ ਸੀ ਤੇ ਟਰੈਕਟਰ ਸਟਾਰਟ ਹੋ ਗਿਆ ਅੱਗੇ ਜਾ ਕੇ ਟਰੈਕਟਰ ਜਿਹੜਾ ਖੇਤ ਦੇ ਡੇਜਦਾ ਤੇ ਉਹਦੇ ਥੱਲੇ ਇੱਕ ਬੱਚਾ ਆ ਗਿਆ ਜਿਹਦੀ ਮੌਤ ਹੋ ਗਈ ਹੈ ਦੋ ਬੱਚੇ ਸੀ ਉਹਨਾਂ ਨੇ ਸੱਟਾਂ ਲੱਗੀਆਂ ਤੇ ਅਸੀਂ ਮੌਕੇ ਤੇ ਜਾ ਕੇ ਸਾਰਾ ਕੁਝ ਦੇਖਿਆ ਜੀ ਇੱਕ ਬੱਚੇ ਦਾ ਪੋਸਟਮਾਰਟਮ ਲਈ ਸਿਵਲ ਅਸਥਾਨ ਮਟਾੜੇ ਤੇ ਗਿਆ ਸੀ ਤੇ ਉਹਦੇ ਫਾਦਰ ਲੱਕੀ ਦੇ ਵੱਲੋਂ ਜਿਹੜਾ ਉਹ ਜੋ ਵੀ ਬਿਆਨ ਲਖਾਇਆ ਗਿਆ ਉਹਦੇ ਮੁਤਾਬਕ ਅਸੀਂ ਜਿਹੜੀ ਆ ਉਹ ਕਾਰਵਾਈ ਕੀਤੀ ਹੈ ਤੇ ਦੋਸ਼ੀ ਨੂੰ ਜਿਹੜਾ ਉਹ ਜਲਦੀ ਸੀ ਤੇ ਦੋਸ਼ੀ ਦਾ ਨਾਮ ਕੀ ਕਿਤੇ ਟਰੈਕਟਰ ਉਹਦਾ ਨਾਮ ਅਜੇ ਛੋਟਾ ਦੇਵੀ ਦੀਪੀ ਕਹਿੰਦੇ ਆ ਪਤਾ ਉਹਦਾ ਲੱਗਦੀ ਹੈ ਉਹ ਜਲਦੀ ਜਣਾ ਉੱਪਰ ਕਿਹਦੀ ਤਰ੍ਹਾਂ ਲੱਗੇ ਉਹਦੇ 304 ਏ 337 338 ਆਪੀਸੀ ਜਾਂ ਬਣਦੀਆਂ ਬੀਐਨਐਸ ਤੋਂ ਨੂੰ ਕਨਵਰਟ ਕਰਕੇ ਲੱਗੇ ਸੋ ਟਰੈਕਟਰ ਕੱਪਲੇ ਲੈ ਲੈ ਟਰੈਕਟਰ ਵੀ ਲੱਗਣਾ ਹੈ ਕੱਪਲੇ ਹੋ ਗਿਆ ਨਹੀਂ ਅਜੇ ਮਿਲਿਆ ਲੈ ਲਾਂਗੇ ਟਰੈਕਟਰੋਂ ਭੁਜਾ ਕੇ ਲੈ ਗਏ ਸੀਗੇ ਉਹ ਵੀ ਲੱਗਣਾ ਹੋਰ ਸੁੱਤੇ ਬੱਚੇ ਦੇ ਦੋ ਜੱਟ ਨੇ ਉਹਨਾਂ ਨੂੰ ਕਿੱਥੋਂ ਲਾਉਂਦਾ ਇੱਕ ਬੱਚਾ ਜਿਹੜਾ ਉਹ ਤੇ ਹਸਪਤਾਲਾਂ ਵੀ ਲੱਤ ਟੁੱਟ ਗਈ ਉਹਦਾ ਇਲਾਜ ਚੱਲ ਰਿਹਾ ਇੱਕ ਠੀਕ ਹੈ ਉਹਦੇ ਪੱਟੀਆਂ-ਪੱਟੀਆਂ ਕਰਾ ਕੇ ਤੇ ਘਰੇ ਜਵਾਬ ਦਿੱਤਾ ਸੀ ਉਹ ਠੀਕ ਹੈ ਤੇ ਦੂਸਰੇ ਪੋਸਟਮਾਰਟਮ ਹੋ ਗਿਆ ਦੂਸਰੇ ਰਾਤ ਪੋਸਟਮਾਰਟਮ ਹੋ ਗਿਆ ਅੱਜ ਨੂੰ ਕਾਰਨ ਲਾਸ ਮਿਲ ਗਈ ਮਿਲ ਗਈ ਲਾਸ ਉਹਨਾਂ ਦੇ ਹਵਾਲੇ ਕਰਤੀ ਹੈ ਤੇ ਹੁਣ ਉਹ ਆਪਣਾ ਜੋ ਵੀ ਹੈਗਾ ਕਾਰਜ ਕਰੇਗਾ